ਦੋਸਤੋ, ਅੱਜ ਅਸੀਂ ਪਹੁੰਚੇ ਹਾਂ ਦੀਨਾਨਗਰ ਦੇ ਮਗਰਾਲਾ ਰੋਡ ਤੇ। ਸੋ ਦੀਨਾਨਗਰ ਦੇ ਮਗਰਾਲਾ ਰੋਡ ਤੋਂ ਸਾਨੂੰ ਲਗਾਤਾਰ ਲੋਕ ਜਿਹੜੇ ਫੋਨ ਕਰ ਰਹੇ ਸੀ ਕਿ ਭਾਜੀ, ਸਾਡੇ ਇਸ ਇਲਾਕੇ ਦਾ, ਸਾਡੇ ਰੋਡ ਦਾ ਹਾਲਾਤ ਦੇਖੋ। ਸੋ ਯਕੀਨ ਮੰਨਿਓ ਵੀ ਜਦੋਂ ਅਸੀਂ ਰੋਡ ਤੇ ਆਏ ਹਾਂ ਔਰ ਆ ਕੇ ਹਾਲਾਤ ਦੇਖੇ ਆ, ਬਹੁਤ ਹੀ ਜ਼ਿਆਦਾ ਨਾਜ਼ੁਕ ਹਾਲਾਤ ਨੇ ਜੀ। ਸੋ ਇਹ ਇੱਕੀ ਦੇ ਵਿੱਚ, ਮੇਰੇ ਹਿਸਾਬ ਨਾਲ ਇੱਕੀ ਦੇ ਵਿੱਚ ਇਹ ਰੋਡ ਬਣਿਆ ਸੀ ਜੀ, ਔਰ ਜਦੋਂ ਇਹ ਰੋਡ ਬਣਿਆ ਵਾ ਤਾਂ ਇਹ ਜਿਹੜਾ ਜੀ ਸੁਰਖੀਆਂ 'ਚ ਆ ਗਿਆ ਸੀ, ਯਾਨੀ ਕਿ ਦਸ ਪੰਦਰਾਂ ਦਿਨ ਬਾਅਦ ਹੀ ਜਿਹੜਾ ਇਹ ਸੁਰਖੀਆਂ 'ਤੇ ਆ ਗਿਆ ਸੀ। ਇਹਦੇ ਹਾਲਾਤ ਜਿਹੜੇ ਮਾੜੇ ਹੋ ਗਏ ਸੀ ਜੀ। ਸੋ ਅੱਜ ਫਿਰ ਜਿਹੜੇ ਆ ਜੀ ਇਹਦੇ ਹਾਲਾਤ ਇੰਨੇ ਕੁ ਮਾੜੇ ਹੋ ਗਏ ਨੇ ਵੀ ਨਿੱਤ ਇੱਥੇ ਹਾਦਸੇ ਵਾਪਰ ਰਹੇ ਨੇ। ਸੋ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰਦੇ ਹਾਂ, ਜਿਹੜੇ ਲੋਕ ਇੱਥੇ ਖੜ੍ਹੇ ਨੇ ਜੀ, ਉਹਨਾਂ ਲੋਕਾਂ ਨਾਲ ਗੱਲਬਾਤ ਵੀ ਕਰਦੇ ਹਾਂ। ਸੋ ਸਾਰੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰਾਂਗੇ, ਪਰ ਕਿਤੇ ਨਾ ਕਿਤੇ ਜਿਹੜਾ ਜੀ ਸਰਕਾਰਾਂ ਤੇ ਸਵਾਲ ਤਾਂ ਉੱਠਦਾ ਨਾ ਜੀ, ਪ੍ਰਸ਼ਾਸਨ ਤੇ, ਸਰਕਾਰਾਂ ਤੇ, ਮੌਜੂਦਾ ਸਰਕਾਰ ਤੇ, ਸਾਰਿਆਂ ਤੇ ਸਵਾਲ ਉੱਠਦਾ ਵਾ ਵੀ ਸਰਕਾਰਾਂ ਕਿਉਂ ਗਹਿਰੀ ਨੀਂਦ ਸੁੱਤੀ ਦੀਆਂ ਜੀ, ਕਿਉਂਕਿ ਇੱਕੀ ਦੇ ਵਿੱਚ ਬਣਿਆ ਔਰ ਪੰਦਰਾਂ ਵੀਹ ਦਿਨਾਂ ਦੇ ਵਿੱਚ ਵੀ ਜਿਹੜਾ ਜੀ ਇਹਦਾ ਰਿਜ਼ਲਟ ਮਿਲ ਗਿਆ ਸੀ, ਯਾਨੀ ਕਿ ਪੰਦਰਾਂ ਵੀਹ ਦਿਨ ਵਿੱਚ ਜਿਹੜਾ ਵਾ ਜੀ ਇਹਦੇ ਹਾਲਾਤ ਜਿਹੜੇ ਲੱਭ ਗਏ ਸੀ। ਸੋ ਕੈਮਰਾਮੈਨ ਨੂੰ ਕਹਾਂ ਥੋੜ੍ਹਾ ਸਾਈਡ ਤੇ ਹੋ ਜਾਓ। ਸੋ ਅੱਜ ਇਹਦੇ ਹਾਲਾਤ ਇੰਨੇ ਕੁ ਮਾੜੇ ਨੇ ਜੀ, ਕਿਤੇ ਨਾ ਕਿਤੇ ਜਿਹੜਾ ਜੀ ਇਹ ਜਿਹੜਾ ਮੂੰਹ ਚਿੜਾ ਰਿਹਾ ਵਾ ਔਰ ਸਰਕਾਰਾਂ ਦੇ ਮੂੰਹ ਤੇ ਇੱਕ ਕਿਸਮ ਦੀ ਦੇਖਿਆ ਜਾਵੇ ਤਾਂ ਚਪੇੜ ਮਾਰ ਰਿਹਾ ਵਾ ਜੀ ਇਹ ਇਹ ਰੋਡ ਜਿਹੜਾ ਜੋ ਹਾਲਾਤ ਹੋ ਗਏ ਨੇ। ਸੋ ਜਿਹੜੇ ਵਸਨੀਕ ਨੇ, ਜਿਹੜੇ ਦੁਕਾਨਦਾਰ ਨੇ, ਪਰੇਸ਼ਾਨ ਨੇ ਜੀ, ਉਹਨਾਂ ਨਾਲ ਗੱਲਬਾਤ ਕਰ ਲੈਣੇ ਆ, ਕਿਉਂਕਿ ਲਗਾਤਾਰ ਜਿਹੜੀ ਪਰੇਸ਼ਾਨੀ ਦਾ ਸਾਹਮਣਾ ਇਹਨਾਂ ਨੂੰ ਕਰਨਾ ਪੈ ਰਿਹਾ ਵਾ। ਸੋ ਕਿਤੇ ਨਾ ਕਿਤੇ ਵੱਡੀ ਸਮੱਸਿਆ ਭਾਜੀ, ਜਿਹਦਾ ਅੱਜ ਹਾਲਾਤ ਜਿਹੜੇ ਬਣ ਗਏ ਰੋਡ ਦੇ। ਸੋ ਬਹੁਤ ਜ਼ਿਆਦਾ ਸੰਘਰਸ਼ ਮੈਂ ਹਿਸਾਬ ਨਾਲ ਕਰਨਾ ਪੈ ਰਿਹਾ ਤੁਹਾਨੂੰ, ਪਰ ਹੱਲ ਹੀ ਕੋਈ ਨਹੀਂ ਹੋ ਰਿਹਾ ਇਹਦਾ।
ਸਰ, ਅ, ਤੁਹਾਡਾ ਬਹੁਤ ਬਹੁਤ ਧੰਨਵਾਦ। ਤੁਸੀਂ ਆ ਸਾਡਾ ਇੱਕ ਅਹਿਮ ਮੁੱਦਾ, ਜਿਹੜਾ ਸ਼ਹਿਰ ਵਾਸੀਆਂ ਦਾ ਅਹਿਮ ਮੁੱਦਾ, ਇਹ ਤੁਸੀਂ ਚੁੱਕ ਰਹੇ ਹੋ ਔਰ ਤੁਹਾਡਾ ਮੀਡੀਆ ਦਾ ਬਹੁਤ ਬਹੁਤ ਧੰਨਵਾਦ। ਇਹ ਸੜਕ ਜਿਹੜੀ ਹੈ, ਦੋ ਹਜ਼ਾਰ ਇੱਕੀ ਨੂੰ ਇਹਦਾ ਅ, ਉਦਘਾਟਨ ਕੀਤਾ ਗਿਆ ਸੀ, ਪੰਜਾਬ ਮੰਡੀ ਬੋਰਡ ਦਾ ਇਹਦਾ ਠੇਕਾ ਮਿਲਿਆ ਸੀ। ਔਰ ਦੇਖੋ, ਪੰਜਾਬ ਮੰਡੀ ਬੋਰਡ ਇੰਨਾ ਕੁ ਸੁਸਤ ਵਿਭਾਗ ਹੈ। ਮੇਰੀ ਪੰਜ ਅਗਸਤ ਨੂੰ ਇਹਨਾਂ ਨਾਲ ਗੱਲ ਹੋਈ ਜਾਂਦਾ ਦੇ ਅਧਿਕਾਰੀ ਨਾਲ ਕਿ ਕਹਿੰਦੇ ਕਿ ਬਰਸਾਤਾਂ ਤੋਂ ਬਾਅਦ ਠੀਕ ਕਰ ਦਾਂਗੇ। ਤੇ ਮੈਂ ਉਹਨਾਂ ਨੂੰ ਮੇਰਾ ਸਵਾਲ ਹੀ ਕਿ ਜੇ ਬਰਸਾਤਾਂ ਦੇ ਵਿੱਚ ਜੇ ਕੋਈ ਮਿਸਹੈਪਨਿੰਗ ਹੋ ਜਾਂਦੀ ਹੈ ਜਾਂ ਕੋਈ ਅ, ਅਣਹੋਣੀ ਦੁਰਘਟਨਾ ਹੋ ਜਾਂਦੀ ਹੈ ਤਾਂ ਉਹਦਾ ਜ਼ਿੰਮੇਵਾਰੀ ਕੌਣ ਲਏਗਾ?
ਬਿਲਕੁਲ ਬਿਲਕੁਲ।
ਕਿ ਇੱਥੇ ਦੇਖੋ ਤੁਸੀਂ ਤੁਸੀਂ ਜਿੱਦਾਂ ਕਿ ਤੁਸੀਂ ਦੇਖ ਕੇ ਆਏ ਹੋ, ਤਿੰਨ ਤਿੰਨ ਚਾਰ ਚਾਰ ਫੁੱਟ ਡੂੰਘੇ ਟੋਏ ਆ। ਉਹਨਾਂ ਲੋਕਲ ਦੁਕਾਨਦਾਰਾਂ ਨੇ ਉਹਦੇ ਵਿੱਚ ਅ, ਇੱਟਾਂ ਰੋੜੇ ਪਾ ਕੇ, ਬਜਰੀ ਪਾ ਕੇ ਉਹਨੂੰ ਪੂਰਨ ਦੀ ਕੋਸ਼ਿਸ਼ ਕੀਤੀ ਹੈ। ਜਿੰਨਾ ਕੁ ਉਹਨਾਂ ਕੋਲ ਵਿਚਾਰਿਆਂ ਕੋਲ ਜ਼ੋਰ ਲੱਗਦਾ, ਉਹ ਲਗਾ ਰਹੇ ਆ, ਪਰ ਪੰਜਾਬ ਮੰਡੀ ਬੋਰਡ ਕਿੱਥੇ ਸੁੱਤਾ ਪਿਆ? ਇੰਨੀ ਕੁ ਸ਼ਰਮ ਵਾਲੀ ਗੱਲ ਹੈ ਕਿ ਡੁੱਬ ਕੇ ਮਰ ਜਾਣਾ ਚਾਹੀਦਾ। ਠੇਕੇਦਾਰ ਕਿੱਥੇ ਆ? ਉਹ ਲਾ ਜਿਹੜਾ ਜਿੰਨੇ ਇਹਦੇ ਪੈਸੇ ਖਾਦੇ ਆ ਜਾਂ ਪੈਸੇ ਜਿੱਥੇ ਕਿੱਥੇ ਗਏ? ਇਹਨਾਂ ਤਿੰਨ ਸਾਲ ਇਹਦੇ ਅ, ਬਣਨ ਨੂੰ ਲੱਗਿਆ ਰੋਡ ਨੂੰ, ਮਹੀਨੇ ਦੇ ਬਾਅਦ ਉਹ ਟੁੱਟ ਗਿਆ। ਮਤਲਬ
ਸੁਰਖੀਆਂ 'ਚ ਪਹਿਲਾਂ ਹੀ ਆ ਗਿਆ ਸੀ ਬਾਈ ਜਦੋਂ ਬਣਿਆ ਸੀ ਇਹ।
ਬਿਲਕੁਲ ਜੀ ਬਿਲਕੁਲ, ਸਾਰੇ ਦੁਕਾਨਦਾਰ ਲੋਕਲ ਪਰੇਸ਼ਾਨ ਹੈ। ਸੀਵਰੇਜ ਕੀ ਪਿਆ, ਸਾਨੂੰ ਤੇ ਮੌਤ ਪੈ ਗਈ। ਇੰਨੀ ਸੀਵਰੇਜ ਦੀ ਗਟਰ, ਮੈਂ ਕਹਿੰਦਾ ਦੀਨਾਨਗਰ ਨੂੰ ਗਟਰ 'ਚ ਵਾੜਤਾ ਇਹਨਾਂ ਨੇ, ਸੀਵਰੇਜ ਪਾਏ ਤੇ ਇੱਥੋਂ ਨਾ ਪਾਣੀ ਦਾ ਨਿਕਾਸ ਹੀ ਕੋਈ ਨਹੀਂ। ਹਾਲਾਤ ਵੇਖੇ ਕਦੇ ਹੋ, ਕੋਈ ਅ, ਸਕੂਲੀ ਬੱਚੇ ਜਿਹੜੇ ਵੈਨ ਨਿਕਲਦੀਆਂ, ਉਹ ਕੋਈ ਡਿੱਗੇ ਕਦੇ ਆ ਸਕੂਲ ਰੋਜ਼। ਹੁਣ ਵੀ ਡਿੱਗਣ ਲੱਗਾ ਸੀ, ਆਵਾਜ਼ ਆਈ ਹੋਣੀ ਤੁਹਾਨੂੰ।
ਹੋਰ ਸੁਣਾਓ?
ਕਿ ਬਹੁਤ ਹੀ ਪਰੇਸ਼ਾਨੀ ਵਾ- ਵਾਲਾ ਦਿਨ ਅ, ਹਰ ਦਿਨ ਹਰ ਦਿਨ ਸਾਨੂੰ ਪਰੇਸ਼ਾਨੀ ਹੁੰਦੀ ਆ ਇੱਥੋਂ ਲੰਘਣ ਲਈ। ਪਿਛਲੇ ਦਿਨ ਹੀ ਇੱਕ ਸਰਕਾਰੀ ਵੈਨ ਵੀ ਇਹਦੇ ਵਿੱਚ ਡਿੱਗੀ ਆ, ਉਹ ਵੀ ਮੀਡੀਆ 'ਚ ਖਬਰ ਵੀ ਲੱਗੀ ਆ। ਫੇਰ ਇੰਨੇ ਮਾੜੇ ਹਾਲ ਕਿ ਹੱਲੇ ਵੀ ਸੁੱਤੇ ਦੇ ਆ ਕਿ ਮਤਲਬ ਵੱਡਾ ਕੋਈ ਹਾਦਸਾ ਹੋਏਗਾ ਫੇਰ ਹੀ ਜਾਗਣਗੇ।
ਮਤਲਬ ਸ਼ਾਇਦ ਨਾ ਇਹ ਇੰਤਜ਼ਾਰ ਕਰ ਰਹੇ ਨੇ ਵੀ ਕੋਈ ਵੱਡਾ ਹਾਦਸਾ ਹੋਏਗਾ, ਫਿਰ ਹੀ ਸਮੱਸਿਆ ਦਾ ਹੱਲ ਕਰੇਗਾ। ਸੋ ਅਜੇ ਜੀ, ਸਮੱਸਿਆ ਵੱਡੀ ਹੈ ਕਿਤੇ ਨਾ ਕਿਤੇ, ਸ਼ਹਿਰ ਵਾਸੀ ਸਾਰੇ ਇਕੱਠੇ ਹੋਏ ਨੇ ਅੱਜ, ਪਰੇਸ਼ਾਨੀ ਬਹੁਤ ਵੱਡੀ ਹੋ ਗਈ ਹੈ ਤੇ।
ਬਿਲਕੁਲ ਬਿਲਕੁਲ ਵਿਜੇ ਜੀ, ਸਭ ਤੋਂ ਪਹਿਲੇ ਤਾਂ ਤੁਹਾਡਾ ਬਹੁਤ ਬਹੁਤ ਆਭਾਰੀ ਹਾਂ ਜਿਹੜਾ ਤੁਸੀਂ ਇੱਥੇ ਆਏ ਹੋ। ਸਾਰੇ ਦੁਕਾਨਦਾਰ ਪੀੜੇ, ਸਾਰੇ ਦੇਖੋ ਦੁਕਾਨਦਾਰ ਇਕੱਠੇ ਹੋਏ ਆ, ਆਹ ਕਿੱਡੇ ਕਿੱਡੇ ਵੱਡੇ ਟੋਏ ਆ। ਮੈਨੂੰ ਤਾਂ ਐ ਨਹੀਂ ਸਮਝ ਲੱਗਦੀ ਇਹ ਸੜਕ ਬਣੀ ਕਦੋਂ, ਟੁੱਟੀ ਕਦੋਂ ਆ। ਇਹਦੀ ਜਾਂਚ ਹੋਣੀ ਚਾਹੀਦੀ ਹੈ ਵਿਜੀ- ਵਿਜੀਲੈਂਸ ਵੱਲੋਂ, ਸਰਕਾਰ ਵੱਲੋਂ। ਅਸੀਂ ਆਪਣੇ ਪੱਧਰ ਤੇ ਵੀ ਡੀਸੀ ਸਾਹਿਬ ਨੂੰ ਮਿਲਾਂਗੇ ਤੇ ਇਹਦੀ ਜਾਂਚ ਕਰਾਵਾਂਗੇ ਕਿ ਇੰਨਾ ਘਟੀਆ ਮਟੀਰੀਅਲ ਤੁਸੀਂ ਦੇ ਵਿਜੇ ਵਿਜੇ ਕਿੱਡੇ ਕਿੱਡੇ ਟੋਏ ਆ।
ਮੈਂ ਦੇਖ ਰਿਹਾ ਜੀ।
ਥੋੜੀ ਜਿਹੀ ਬਰਸਾਤ ਹੁੰਦੀ ਹੈ ਤੇ ਪਾਣੀ ਆਉਂ ਹੋ ਜਾਂਦਾ ਤੇ ਇੱਥੇ ਦੇ ਵੱਡੇ ਵੱਡੇ ਮੱਗੀ ਛੱਪੜ ਹੀ ਬਣ ਜਾਂਦਾ। ਕੋਈ ਨਾ ਕੋਈ ਇੱਥੇ ਮਿਸ ਹੈਪਨਿੰਗ ਹੁੰਦੀ ਰਹਿੰਦੀ ਆ। ਦੁਕਾਨਦਾਰ ਵਿਚਾਰੇ ਕਿਸੇ ਦੇ ਵੱਟੇ ਵੱਜ ਜਾਂਦੇ ਆ, ਬਹੁਤ ਜ਼ਿਆਦਾ ਇੱਥੇ ਹੈਪਨਿੰਗ ਹੁੰਦੀ ਆ। ਸਾਡੀ ਸਰਕਾਰ ਅੱਗੇ ਮੰਗ ਆ, ਤੁਸੀਂ ਦਾਅਵੇ ਤੇ ਬੜੇ ਕਰਦੇ ਹੋ ਕਿ ਅਸੀਂ ਬਹੁਤ ਅ, ਆਪਣੇ ਵਿਕਾਸ ਕਰ ਰਹੇ ਹਾਂ ਸ਼ਹਿਰ ਦਾ। ਕੀ ਵਿਕਾਸ ਆ ਸਾਡੇ ਸ਼ਹਿਰ ਦਾ? ਕਿੰਨਾ ਮਾੜਾ ਹਾਲ ਆ ਸਾਡੀ ਸੜਕਾਂ ਦਾ, ਸਾਡੇ ਸ਼ਹਿਰ ਦੀਆਂ ਗਲੀਆਂ ਦਾ ਕਿੰਨਾ ਮਾੜਾ ਹਾਲ ਆ।
ਸਾਲ ਵੀ ਨਹੀਂ ਟਿਕੀ ਭਾਜੀ ਸੜਕ।
ਸਾਲ ਨੂੰ ਡਿੱਗੀ।
ਸਾਲ ਵੀ ਨਹੀਂ ਟਿਕੀ, ਸਾਲ ਬਾਅਦ ਹੀ ਸਾਲ ਬਾਅਦ ਹੀ ਟੁੱਟ ਗਿਆ।
ਦੇਖੋ ਤੁਸੀਂ ਦੇਖੋ
ਇਹ ਛੱਡੋ, ਜਿਹੜਾ ਆਪਣੇ ਪੁਲ ਵਾ ਅ, ਧਮਰਾਈ ਵਾਲਾ, ਠੀਕ ਹੈ, ਹ- ਅ, ਪੁਲ ਓਪਨ ਹੋਇਆ, ਹਫਤਾ ਵੀ ਨਹੀਂ ਟਿਕਿਆ ਪੁਲ, ਪੁਲ ਬੰਦ ਹੋ ਗਿਆ। ਪੁਰਾਣਾ ਪੁਲ ਜਿਹੜਾ ਅੰਗਰੇਜ਼ਾਂ ਦੇ ਟਾਈਮ ਦਾ ਬਣਿਆ ਵਾ, ਉਹ ਹਜੇ ਤੱਕ ਚੱਲਦਾ, ਉੱਥੋਂ ਵੱਡੇ ਘੋੜੇ ਲੰਘਦੇ ਨੇ ਬਾਈ ਬਾਈ ਟਾਇਰੀ, ਹਜੇ ਤੱਕ ਖੜਾ ਵਾ। ਜਿਹੜਾ ਨਵਾਂ ਪੁਲ ਬਣਾਇਆ ਵਾ, ਠੀਕ ਹੈ, ਹਫਤਾ ਵੀ ਨਹੀਂ ਪੁਲ ਚੱਲਿਆ, ਹਫਤੇ ਬਾਅਦ ਹੀ ਪੁਲ ਬੰਦ ਹੋਇਆ। ਪਤਾ ਹੀ ਹੈ, ਤੁਸੀਂ ਵੇਖਿਆ ਹੋਏਗਾ।
ਬਿਲਕੁਲ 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 ਦੇਖਿਆ ਭਾਜੀ।
ਹਾਂਜੀ।
ਦੇਖੋ ਵਿਜੇ ਜੀ, ਮੈਂ ਤੁਹਾਨੂੰ ਉਹੀ ਤਾਂ ਦੇਖੀ ਲੋਕੀ ਕਿੰਨੇ ਪੀੜਤ ਹੈਗੇ ਆ, ਖੁਦ ਵਿਚਾਰੇ ਆਪ ਆਪਣੇ ਦੁੱਖ ਦਰਦ ਦੱਸ
ਸੋ ਕਿਤਨਾ ਕਿਤਨਾ ਹਾਂਜੀ ਹਾਂਜੀ
ਅਸੀਂ ਪਿੰਡੋਂ ਆਉਂਦੇ ਆ, ਸਾਨੂੰ ਇੱਕ
ਰਹੇ ਆ ਸਾਡੀ ਪਰ। ਹਾਂ ਭਾਈ ਬੋਲੋ।
ਹਾਂਜੀ ਹਾਂਜੀ
ਮਿੰਟ ਭਾਜੀ, ਸਾਨੂੰ ਇਹੀ ਡਰ ਹੁੰਦਾ ਵਾ, ਜਿਹੜਾ ਅੰਗਰੇਜ਼ਾਂ ਦੇ ਟਾਈਮ ਦਾ ਪੁਲ ਹੁੰਦਾ ਵਾ, ਕਿਤੇ ਕੁੜੀ ਸੋਰੀ ਗਾਲ
ਹਾਂ,
ਹਾਂ, ਨੁਕਸਾਨ ਨਾ ਹੋ ਜਾਏ।
ਨਿਕਲ ਗਈ ਆਪ ਹੀ ਡਿੱਗ ਹੀ ਨਾ ਜਾਈਏ ਉਹਦੇ ਵਿੱਚ, ਡਿੱਗ ਨਾ ਜਾਈਏ, ਠੀਕ ਹੈ।
ਨਹੀਂ, ਸੱਚਾਈ ਹੈ।
ਇੱਕ ਤਾਂ ਪੁਲ ਪਤਲਾ ਵਾ, ਠੀਕ ਹੈ।
ਨਹੀਂ, ਉਹ ਤਾਂ ਵੇਖੋ, ਇਹ ਉਹਦੀ ਮਿਆਦ ਹੀ ਮੁੱਕ ਗਈ ਦੀ ਭਾਜੀ, ਉਹਦੀ ਤੇ ਮਿਆਦ ਹੀ ਹੈ ਨਹੀਂ ਹੈ ਜੀ।
ਹਾਂਜੀ,
ਕਿਉਂ?
ਮੇਰੀ ਤੇ ਪ੍ਰਸ਼ਾਸਨ ਅੱਗੇ, ਜਿਹੜੇ ਲੋਕਲ ਪ੍ਰਸ਼ਾਸਨ ਸਾਡੀ ਸਰ- ਸਰਕਾਰ ਆ, ਉਹਨਾਂ ਅੱਗੇ ਇਹ ਅਪੀਲ ਆ ਕਿ ਲੋਕਾਂ ਦੀ ਭਾਵਨਾ ਨੂੰ ਸਮਝਣਾ ਚਾਹੀਦਾ। ਇਹ ਸੜਕ ਦਾ ਨਿਰਮਾਣ ਮੈਂ ਜਲਦ ਤੋਂ ਜਲਦ ਕਰਾਉਣ ਕਰਵਾਉਣਾ ਚਾਹੀਦਾ। ਬਰਸਾਤਾਂ ਵੀ ਨਾ- ਖਤਮ ਹੋਣ ਵਾਲੀਆਂ, ਪਰ ਸੜਕ ਦਾ ਹਾਲ ਉਧਰ ਉੱਦਾਂ ਹੀ ਆ, ਛੱਪੜ ਬਣ ਜਾਂਦਾ ਭਾਈ।
ਛੱਪੜ ਬਣ ਜਾਂਦਾ ਵਾ ਭਾਜੀ ਬਰਸਾਤਾਂ ਹੁੰਦੀਆਂ ਤੇ।
ਇੱਥੇ ਬਹੁਤ ਹੀ ਮਾੜਾ ਹਾਲ ਆ। ਲੋਕੀ ਭਾਈ ਦਾਅਵੇ ਭਾਨੀ ਕਰ ਕਰੇ ਸਰਕਾਰਾਂ ਅਸੀਂ ਬਹੁਤ ਵਿਕਾਸ ਕਰਾਇਆ, ਕੋਈ ਵਿਕਾਸ ਨਹੀਂ ਲੱਭਦਾ। ਦੇਖੋ ਕਿੰਨਾ ਮਾੜਾ ਹਾਲ ਆ ਸੜਕ ਦਾ।
ਬਿਲਕੁਲ ਬਿਲਕੁਲ।
ਛੇ ਤਰੀਕ ਨੂੰ ਮੈਂ ਲਾਈਵ ਹੋਇਆ ਸੀ, ਪੰਜ ਤਰੀਕ ਨੂੰ ਅਧਿਕਾਰੀਆਂ ਨਾਲ ਗੱਲ ਹੋਈ ਹੈ, ਛੇ ਤਰੀਕ ਨੂੰ ਮੈਂ ਇੱਥੇ ਲਾਈਵ ਹੋ ਕੇ ਮੈਂ ਸਾਰਾ ਹਾਲਾਤ ਦੱਸੇ। ਉਸ ਤੋਂ ਬਾਅਦ ਵੀ ਸੁੱਤਾ ਪਿਆ ਪ੍ਰਸ਼ਾਸਨ। ਤੇ ਅਸੀਂ ਸਾਰੇ ਲੋਕਲ ਦੁਕਾਨਦਾਰਾਂ ਵੱਲੋਂ ਇਸ ਰੋਡ ਤੇ ਜਿੰਨੇ ਬੰਦੇ ਦੀ ਦੁਕਾਨਾਂ ਹੈ, ਜਿਨ੍ਹਾਂ ਦੀ ਰਿਹਾਇਸ਼ ਹੈ, ਉਹਨਾਂ ਸਾਰਿਆਂ ਨੂੰ ਲੈ ਕੇ ਦਸ ਦਿਨ ਦਾ ਅਲਟੀਮੇਟ ਦਿੰਨੇ ਆ। ਜੇ ਤੇ ਆ ਸੜਕ ਦਾ ਰਿਪੇਅਰ ਨਹੀਂ ਹੁੰਦੀ ਤੇ ਅਸੀਂ ਇੱਥੇ ਧਰਨਾ ਲਾਵਾਂਗੇ, ਡਟ ਕੇ ਲਾਵਾਂਗੇ, ਭਾਵੇਂ ਜਿੰਨਾ ਮਰਜ਼ੀ ਸੰਘਰਸ਼ ਕਰਨਾ ਪਏ ਅਸੀਂ ਕਰਾਂਗੇ।
ਦੇਖੋ, ਸੰਘਰਸ਼ ਇਹਨਾਂ ਨੇ ਉਲੀਕਤਾ ਵਾ ਜੀ, ਜੇ ਹੱਲ ਨਾ ਹੋਇਆ ਤਾਂ ਸੰਘਰਸ਼ ਕਰਨਗੇ। ਸੋ ਮਜਬੂਰੀ ਇਹਨਾਂ ਦੀ, ਵਿਚਾਰੇ ਸੱਚ ਬੋਲ ਰਹੇ ਨੇ ਕਿਤੇ ਨਾ ਕਿਤੇ। ਸੋ ਹੈ ਵੀ ਸੱਚਾਈ ਹੈ ਭਾਜੀ। ਇਹ ਹਾਲਾਤ ਤੇ ਭਾਜੀ ਮਾੜੇ ਹੋ ਗਏ ਰੋਡ ਦੇ, ਹੱਲ ਤਾਂ ਹੋਣਾ ਚਾਹੀਦਾ ਨਾ।
ਹਾਂਜੀ, ਦੇਖੋ ਜੀ, ਇਹ ਤੇ ਆਪਣੇ ਜਦੋਂ ਦੀ ਸੜਕ ਬਣੀ ਹੈ ਉਦੋਂ ਦੇ ਹੀ ਸੜਕ ਉਸੇ ਵੇਲੇ ਮਹੀਨਾ ਨਹੀਂ ਸੜਕ ਕੱਢੀ, ਸੜਕ ਨਾਲ ਹੀ ਮਾਰਾ ਸਾਰੀ ਆਪਣੇ ਬ੍ਰੇਕੇਜ ਹੋ ਗਈ ਹੈ। ਇੰਨੇ ਐਕਸੀਡੈਂਟ ਆਪਣੇ ਇਸ ਰੋਡ ਤੇ ਹੋਏ ਆ ਜਿਹਦਾ ਅੰਤ ਕੋਈ ਨਹੀਂ ਹੈਗਾ। ਲੇਕਿਨ ਆਪਣੀ ਕਿੰਨੀ ਵਾਰੀ ਖਬਰ ਲੱਗ ਚੁੱਕੀ ਹੈ, ਲੇਕਿਨ ਸੜਕ ਦਾ ਕੋਈ ਹੱਲ ਨਹੀਂ ਹੋਇਆ ਜੀ।
ਤੇ ਅਸੀਂ ਤੇ ਇਹੀ ਕਹਿੰਦੇ ਆ ਕਿ ਸੜਕ ਦਾ ਕੰਮ ਛੇਤੀ ਛੇਤੀ ਇਹਦਾ ਆਪਣੇ ਠੀਕ ਹੋਏ ਤੇ ਆਪਣੇ ਲੋਕੀ ਆਪਣੀ ਆਪਣੇ ਥਾਂ ਲੋਕੀ ਆਪਣੇ ਠੀਕ ਜਾਣ।
ਬਿਲਕੁਲ ਬਿਲਕੁਲ ਜੀ।
ਹਾਂਜੀ ਹਾਂਜੀ।
ਸੋ ਦੇਖੋ, ਸੱਚਾਈ ਆ ਕਿਤੇ ਨਾ ਕਿਤੇ ਜੀ। ਸੋ ਤੁਸੀਂ ਪਿੱਛੇ ਵੀ ਕੈਮਰਾ ਘੁਮਾਓ ਭਾਜੀ, ਹਾਲਾਤ ਜਿਹੜੇ ਬਹੁਤ ਜ਼ਿਆਦਾ ਮਾੜੇ ਨੇ, ਲੋਕ ਪਰੇਸ਼ਾਨ ਨੇ। ਸੋ ਇੱਕ ਚੀਜ਼ ਭਾਜੀ ਸਮਝਾਇਓ ਮੈਨੂੰ, ਸੱਤਰ ਸਾਲ ਹੋ ਗਏ ਆ, ਕਿਉਂ ਨਹੀਂ ਕੋਈ ਦੀਨਾਨਗਰ ਦਾ ਹੱਲ ਹੋਇਆ ਭਾਜੀ? ਛੋਟਾ ਜਿਹਾ ਸ਼ਹਿਰ ਆ, ਇਹਨੂੰ ਚਾਹੀਏ ਤਾਂ ਸਵਰਗ ਵੀ ਬਣ ਸਕਦਾ ਸੀ ਇਹ, ਪਰ ਕੋਈ ਹੱਲ ਹੀ ਕੋਈ ਨਹੀਂ।
ਸੰਨ ਉੱਨੀ ਸੌ ਸੰਤਾਲੀ ਨੂੰ ਸਰ ਸਾਡੇ ਨੂੰ ਆਜ਼ਾਦੀ ਮਿਲੀ ਸੀ ਤੇ ਸੰਨ ਉੱਨੀ ਦੋ ਹਜ਼ਾਰ ਪੱਚੀ ਆ ਚੱਲਿਆ। ਦੋ ਹਜ਼ਾਰ ਪੱਚੀ ਤੱਕ ਸੰਤਾਲੀ ਤੋਂ ਬਾਅਦ ਅਸੀਂ ਗਲੀਆਂ, ਨਾਲੀਆਂ, ਸੜਕਾਂ ਨਹੀਂ ਵਿਕਾਸ ਕਰ ਸਕੇ, ਹੋਰ ਕੀ ਕਰਾਂਗੇ? ਲੋਕੀ ਏਮਸ, ਵੱਡੇ ਵੱਡੇ ਹਸਪੀਟਲ ਖੋਲ ਰਿਹਾ, ਸਾਰਾ ਕੁਝ ਖੋਲ ਰਿਹਾ, ਇੱਥੇ ਸੜਕਾਂ ਸੜਕਾਂ ਦਾ, ਗਲੀਆਂ, ਨਾਲੀਆਂ ਦਾ ਵਿਕਾਸ ਨਹੀਂ ਹੋ ਰਿਹਾ। ਤੁਸੀਂ ਇੱਧਰ ਨੂੰ ਇਹ ਨਾਲ ਹੀ ਵਿਵੇਕਾਨੰਦ ਸਕੂਲ ਦੀ ਗਲੀ ਨੂੰ ਵੜੋ, ਉੱਥੇ ਅ, ਸਾਰੀ ਅ, ਗਲੀ ਬਹਿ ਗਈ ਦੀ ਆ। ਤੁਸੀਂ ਜਾਂਦੇ ਜਾਂਦੇ ਝਾਤੀ ਮਾਰੋਗੇ, ਉੱਥੇ ਕਦੇ ਵੀ ਕੋਈ ਨਾ ਕੋਈ ਡਿੱਗ- ਅ, ਡਿੱਗਿਆ ਰਹਿੰਦਾ। ਉੱਥੇ ਸ- ਅ, ਇੱਕ ਅ, ਵਿਵੇਕਾਨੰਦ ਸਕੂਲ ਪੈਂਦਾ, ਇੱਕ ਸਵਾਮੀ ਵਿ- ਅ, ਸੁਮਿਤਰਾ ਦੇਵੀ ਸਕੂਲ ਪੈਂਦਾ, ਅ, ਉੱਥੇ ਲੋਕਲ ਮੰਦਿਰ ਪੈਂਦਾ, ਬੜਾ ਪ੍ਰਾਚੀਨ ਮੰਦਿਰ ਹੈ ਸ਼ਿਵ ਮੰਦਿਰ। ਉਹ ਗਲੀ ਸਾਰੀ ਵਹਿ ਗਈ ਆ। ਮਤਲਬ ਕਿਸੇ ਤਰੀ ਕਿਸੇ ਤਰੀਕੇ ਨਾਲ ਕੋਈ ਜਗ੍ਹਾ ਤੇ ਵੀ ਨਿਕਲੋ ਤੁਸੀਂ, ਦੀਨਾਨਗਰ ਦਾ ਚੌਖੀ ਦੇਖ ਲਓ, ਸੜਕਾਂ, ਗਲੀਆਂ, ਨਾਲੀਆਂ ਦਾ ਬੁਰਾ ਹੀ ਹਾਲ ਆ।
ਸਾਰੇ ਹਾਲਾਤ ਮਾੜੇ। ਅਜੇ ਜੀ, ਇਮਾਨਦਾਰੀ ਨਾਲ ਜੇਕਰ ਕੰਮ ਹੋਇਆ ਹੋਏ ਤੇ ਮੇਰੇ ਹਿਸਾਬ ਨਾਲ ਅੱਜ ਜ਼ਰੂਰਤ ਨਾ ਪੈਂਦੀ ਤੁਹਾਨੂੰ ਸੜਕਾਂ ਤੇ ਆਉਣ ਤੇ ਨਾ।
ਮੈਂ ਕਹਿੰਦਾ ਉਹੀ ਮੈਂ ਕਹਿ ਰਿਹਾ ਵੀ ਜੀ, ਸਰਕਾਰਾਂ ਦਾਅਵੇ ਤੇ ਬੜੇ ਕਰਦੀਆਂ, ਅਸੀਂ ਬਹੁਤ ਵਿਕਾਸ ਕਰ ਰਹੇ ਹਾਂ, ਪਰ ਵਿਕਾਸ ਕਿੱਥੇ ਆ? ਵਿਕਾਸ ਸਿਰਫ ਕਾਗਜ਼ਾਂ ਵਿੱਚ ਹੀ ਹੁੰਦਾ, ਉੱਥੇ ਖੁਰਦ-ਬੁਰਦ ਹੋ ਜਾਂਦਾ।
ਚੱਲ ਚੱਲ
ਜਿੱਦਾਂ ਕਿ ਸੁਮੀ ਜੀ ਨੇ ਕਿਹਾ ਕਿ ਦਸ ਦਿਨ ਦਾ ਅਲਟੀਮੇਟਮ ਆ, ਅਸੀਂ ਦਸ ਦਿਨ ਦਾ ਅਲਟੀਮੇਟ ਦੇਣਾ ਮੰਡੀ ਬੋਰਡ ਨੂੰ। ਜੇ ਦਸ ਦਿਨਾਂ ਬਾਅਦ ਇੱਥੇ ਸੜਕ ਦਾ ਨਿਰਮਾਣ ਨਹੀਂ ਹੋਇਆ ਤੇ ਅਸੀਂ ਪੂਰੇ ਸ਼ਹਿਰ ਨੂੰ ਲੈ ਕੇ, ਜਿੰਨੇ ਵੀ ਸਾਡੇ ਰਾਜਨੀਤਿਕ ਧਾਰਮਿਕ ਸੰਗਠਨ ਸਾਰਿਆਂ ਲੈ ਕੇ ਇੱਥੇ ਧਰਨਾ ਲਾਵਾਂਗੇ। ਉਹਦੀ ਮੁਰਦਾਬਾਦ, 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 ਮੁਰਦਾਬਾਦ।
ਪੰਜਾਬ ਮੰਡੀ ਬੋਰਡ ਪੰਜਾਬ ਮੰਡੀ ਬੋਰਡ ਪੰਜਾਬ ਮੰਡੀ ਬੋਰਡ ਪੰਜਾਬ ਮੰਡੀ ਬੋਰਡ।
ਅਸੀਂ ਮੰਡੀ ਬੋਰਡ ਦੇ ਖਿਲਾਫ ਧਰਨਾ ਦੇਵਾਂਗੇ ਇੱਥੇ, ਉਹਦੀ ਜ਼ਿੰਮੇਵਾਰੀ ਪ੍ਰਸ਼ਾਸਨ ਦੀ ਹੋਏਗੀ। ਅਸੀਂ ਇਹੀ ਕਹਿਣਾ ਕਿ ਦਸ ਦਿਨਾਂ ਟਾਈਮ ਆ ਉਹਨਾਂ ਕੋਲ, ਦਸ ਦਿਨਾਂ ਬਾਅਦ।
ਬਿਲਕੁਲ ਬਿਲਕੁਲ। ਹੱਲ ਫਿਰ ਨਹੀਂ ਨਹੀਂ ਹੋਇਆ ਤਾਂ ਭਾਜੀ ਸੰਘਰਸ਼ ਕਰਨਾ ਪਏਗਾ ਫਿਰ।
ਬਿਲਕੁਲ ਕਰਨਾ ਪਏਗਾ, ਜਿੱਥੇ ਜ਼ਰੂਰਤ ਹੈ ਬਿਲਕੁਲ ਕਰਾਂਗੇ। ਰੋਜ਼ ਤੇ ਇੱਥੇ ਹਾਦਸੇ ਹੁੰਦੇ ਆ, ਜਦੋਂ ਆਉਂਦੇ ਆ ਸੜਕ ਚੱਕਦੇ ਤੇ ਜਦੋਂ ਆਉਂਦੇ ਸੜਕ 'ਚ ਵੀਹ ਫੁੱਟ ਥੱਲੋਂ ਪਾਣੀ ਲੰਘਣ ਡਿਆ, ਉੱਤੋਂ ਚੱਕਣ ਦੀ ਜ਼ਰੂਰਤ ਕੀ ਆ? ਤੇ ਉਹ ਕੰਮ ਦੁਕਾਨਾਂ ਦਾ ਕਰੋੜਾਂ ਰੁਪਏ ਦੀ ਦੁਕਾਨ ਆ, ਸਾਰੀਆਂ ਨੀਵੀਆਂ ਹੋ ਜਾਇਆ ਕਰਦੀਆਂ ਇਹਨਾਂ ਦੀ ਵਜ੍ਹਾ ਕਰਕੇ। ਮੈਂ ਚਾਹੁੰਦਾ ਕਿ ਆਰਾਮ ਨਾਲ ਤੁਸੀਂ ਕੰਮ ਕਰੋ ਤੇ ਸਾਨੂੰ ਵੀ ਜੀਣ ਦਿਓ ਤੇ ਆਪ ਵੀ ਜੀਓ ਜੀ।
ਇਮਾਨਦਾਰੀ ਨਾਲ ਜੇਕਰ ਕੰਮ ਹੋ ਜਾਏ ਤੇ ਮੇਰੇ ਹਿਸਾਬ ਨਾਲ ਲੋੜ ਹੀ ਨਾ ਪਏ ਨਾ ਭਾਜੀ।
ਉਹੀ ਤਾਂ ਮੈਂ ਕਹਿ ਰਿਹਾ ਕਿ ਚਲੋ ਵਧੀਆ ਵਧੀਆ ਕੰਮ ਕਰ ਦਿਓ, ਕਰਦੇ ਹੀ ਨਹੀਂ ਹੈ।
ਹਾਂ,
ਫਿਰ ਸਾਡੀ ਮੰਗ ਇਹੀ ਹੈਗੀ ਹੈ ਕਿ ਤੁਸੀਂ ਇਹ ਸੜਕ ਨੂੰ ਤੇ ਜਿਹੜਾ ਸੀਵਰੇਜ ਉਹ ਦਿੱਤਾ ਜਾਵੇ ਬਸ।
ਨਾਲੇ ਸ਼ਹਿਰ ਹੀ ਬੜਾ ਛੋਟਾ ਜਿਹਾ ਭਾਜੀ, ਇਹਨੂੰ ਤਾਂ ਸਵਰਗ ਬਣਾ ਸਕਦੇ ਆ ਨਾ ਜੇ ਬਣਾਉਣਾ ਹੋਏ ਤੇ, ਪਰ ਧਿਆ- ਨਰਕ ਬਣਾਉਣ, ਹਾਂ ਬਸ ਜਿਹੜੀ ਗੱਲ ਆ ਜੀ।
ਨਰਕ ਬਣਾਉਣ ਦੇ ਵਿੱਚ ਕੋਈ ਕਸਰ ਨਹੀਂ ਛੱਡੀ ਗਈ ਨਾ। ਹਾਂ, ਚਾਰ ਸੜਕਾਂ ਉਹ ਵੀ ਨਹੀਂ ਪੂਰੀਆਂ ਬਣ ਰਹੀਆਂ। ਹਾਂਜੀ, ਇਹੀ ਹੈ।
ਬਿਲਕੁਲ ਬਿਲਕੁਲ ਜੀ। ਸੋ ਦੇਖੋ, ਇਹ ਸੰਘਰਸ਼ ਜਿਹੜਾ ਉਹ ਉਲੀਕਤਾ ਭਾਜੀ ਉਹਨਾਂ ਨੇ। ਸੋ ਕਹਿ ਰਹੇ ਨੇ ਵੀ ਜੇਕਰ ਦਸ ਦਿਨਾਂ ਦੇ ਵਿੱਚ ਵਿੱਚ ਇਹਦਾ ਹੱਲ ਨਾ ਹੋਇਆ ਤਾਂ ਫਿਰ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜਾ ਵਾ ਜੀ ਇਸ ਰੋਡ ਨੂੰ ਜਾਮ ਕੀਤਾ ਜਾਏਗਾ, ਚੱਕਾ ਜਾਮ ਹੋਏਗਾ ਔਰ ਇਹਦਾ ਜ਼ਿੰਮੇਵਾਰ ਜਿਹੜਾ ਪ੍ਰਸ਼ਾਸਨ ਹੋਏਗਾ ਜੀ। ਸੱਚਾਈ ਹੈ ਕਿਤੇ ਨਾ ਕਿਤੇ, ਕਿਉਂਕਿ ਲਗਾਤਾਰ ਜਿਹੜਾ ਇਹ ਲੋਕ ਪਰੇਸ਼ਾਨ ਨੇ ਜੀ। ਉਹ ਤੁਸੀਂ ਦੇਖੋ, ਦੋ ਤੋਂ ਲੈ ਕੇ ਤਿੰਨ ਫੁੱਟ, ਚਾਰ ਫੁੱਟ ਡੂੰਘੇ ਜਿਹੜੇ ਟੋਏ ਪਏ ਨੇ, ਤਿੰਨ ਤਿੰਨ ਚਾਰ ਚਾਰ ਫੁੱਟ ਡੂੰਘੇ ਆ ਔਰ ਨਿੱਤ ਇੱਥੇ ਲੋਕ ਜਿਹੜੇ ਹਾਦਸਿਆਂ ਦਾ ਸ਼ਿਕਾਰ ਹੋ ਰਹੇ ਨੇ, ਪਰ ਪ੍ਰਸ਼ਾਸਨ ਦੇ ਕੰਨ ਤੇ ਜੂੰ ਨਹੀਂ ਸਰਕ ਰਹੀ ਜੀ, ਪ੍ਰਸ਼ਾਸਨ ਦਾ ਕੋਈ ਧਿਆਨ ਨਹੀਂ ਹੈਗਾ। ਸੋ ਉਮੀਦ ਕਰਾਂਗੇ ਕਿ ਪ੍ਰਸ਼ਾਸਨ ਜਾਗੇਗਾ, ਇਸ ਸਮੱਸਿਆ ਦਾ ਹੱਲ ਕਰੇਗਾ ਔਰ ਇਸ ਜੰਜਾਲ ਦੇ ਵਿੱਚੋਂ ਲੋਕਾਂ ਨੂੰ ਕੱਢੇਗਾ ਜੀ। ਉਮੀਦ ਕਰਾਂਗੇ ਕਿ ਪ੍ਰਸ਼ਾਸਨ ਜ਼ਰੂਰ ਧਿਆਨ ਦੇਗਾ ਜੀ। ਨਗਰ ਤੋਂ ਵਿਜੇ ਸ਼ਰਮਾ ਦੇ ਨਾਲ ਰਜਿੰਦਰ ਸਿੰਘ ਦੀ ਵਿਸ਼ੇਸ਼ ਰਿਪੋਰਟ।